ਅੱਜ ਦੀ ਵੀਡੀਓ 'ਚ ਰੇਟ ਮਿਲੂਗਾ ਕੁੱਲ ਦਸ ਲੱਖ ਰੁਪਈਆ ਤੇ ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਬਸ ਆਪਦਾ ਜਿਹੜਾ ਇਹ ਘਰ ਮਾਲਕ ਨੇ ਸੇਲ ਕਰਨਾ ਹੈਗਾ। ਕੋਠੀ ਤੋਂ ਘੱਟ ਨਹੀਂ ਹੈਗਾ ਜੀ, ਵਧੀਆ ਮਾਲਕ ਨੇ ਤਿਆਰ ਕਰਵਾਇਆ ਹੋਇਆ। ਬਾਕੀ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ ਕਿਵੇਂ ਦਾ ਘਰ ਹੈ ਜੀ। ਬਾਕੀ ਰੇਟ ਜਮਾ ਘੱਟ ਮਿਲੂਗਾ। ਪੂਰੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਨੰਬਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਉੱਤੇ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਜੇ ਤੁਸੀਂ ਐਡ ਕਰਵਾਉਣੀ ਆ ਫੋਟੋਆਂ, ਜਾਣਕਾਰੀ, ਵੀਡੀਓ ਆਪਣੇ ਕੋਲੇ ਭੇਜੋ। ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ, ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਜਿਹੜਾ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਦੇਖੋਗੇ ਘਰ ਵੀ ਤੁਹਾਨੂੰ ਪਸੰਦ ਆਊਗਾ। ਘਰ ਦੀ ਜਦੋਂ ਪੂਰੀ ਵੀਡੀਓ ਤੁਸੀਂ ਦੇਖ ਲਈ, ਉਹ ਤੋਂ ਬਾਅਦ ਦਸ ਲੱਖ ਰੁਪਈਆ ਰੇਟ ਤੁਹਾਨੂੰ ਜ਼ਿਆਦਾ ਨਹੀਂ ਲੱਗਣਾ। ਤੇ ਘਰ ਆਪਾਂ ਜਿਹੜਾ ਲੈ ਕੇ ਅੱਜ ਪਹੁੰਚੇ ਹਾਂ ਜੀ, ਕੋਰਨਰ ਤੇ ਬਣਿਆ ਹੋਇਆ, ਦੋਵੇਂ ਸਾਈਡ ਗਲੀਆਂ ਲੱਗਦੀਆਂ, ਫਰੰਟ ਤੇ ਵੀ ਗਲੀ ਹੈ ਤੇ ਸਾਈਡ 'ਚ ਵੀ ਗਲੀ ਹੈ। ਬਾਹਰੋਂ ਤੁਸੀਂ ਦੇਖ ਹੀ ਲਿਆ ਸੀ, ਰੇਟ ਬੜਾ ਘੱਟ ਮਾਲਕ ਨੇ ਕਿਹਾ ਹੈਗਾ। ਬਾਕੀ ਜਦੋਂ ਘਰ ਨੂੰ ਤੁਸੀਂ ਦੇਖ ਲਿਆ, ਰੇਟ ਤੁਸੀਂ ਆਪ ਹੀ ਮੰਨ ਜਾਓਗੇ ਵੀ ਬਾਕੀ ਬਹੁਤ ਘੱਟ ਮੰਗਿਆਗਾ। ਤੇ ਇਹਨਾਂ ਨੇ ਬਾਹਰ ਜਾਣਾਗਾ, ਤਾਂ ਕਰਕੇ ਛੇਤੀ ਤੋਂ ਛੇਤੀ ਇਹਨਾਂ ਨੇ ਆਪਦਾ ਘਰ ਸੇਲ ਕਰਨਾ। ਕੋਠੀ ਵਾਂਗੂ ਘਰ ਬਣਿਆ ਹੋਇਆ, ਘਰ ਠੀਕ ਹੈ ਜੀ। ਰੇਟ ਦੇ ਹਿਸਾਬ ਨਾਲ, ਏਰੀਏ ਦੇ ਹਿਸਾਬ ਨਾਲ ਜਿਵੇਂ ਬਣਿਆ ਹੋਇਆ, ਜਿਹੜੇ ਹਿਸਾਬ ਨਾਲ ਬਣਿਆ ਹੋਇਆ ਸੀ, ਰੇਟ ਓਕੇ ਹੈਗਾ। ਬਾਕੀ ਆਪਾਂ ਕੱਲੀ ਕੱਲੀ ਗੱਲਬਾਤ ਸਾਰੀ ਕਰਦੇ ਹਾਂ, ਤੁਹਾਨੂੰ ਮੈਂ ਦੱਸਦਾ ਸੀ ਤੇ ਵੀਡੀਓ 'ਚ ਬਾਕੀ ਤੁਸੀਂ ਆਪ ਸਾਰਾ ਕੁਝ ਦੇਖ ਹੀ ਲਓਗੇ ਕੀ ਕੁਝ ਬਣਿਆ ਹੋਇਆ, ਕਿਵੇਂ ਬਣਿਆ ਹੋਇਆ ਸੀ। ਜੇ ਆਪਾਂ ਘਰ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਸਾਢੇ ਤਿੰਨ ਮਰਲੇ, ਪੱਕੀ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ। ਬਾਕੀ ਤੁਸੀਂ ਮਾਲਕ ਨਾਲ ਆਪ ਵੀ ਗੱਲ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਅੱਗੇ ਵੀਡੀਓ 'ਚ ਆਪਾਂ ਦੇ ਦਾਂਗੇ। ਕਿੱਥੇ ਘਰ ਬਣਿਆ ਹੋਇਆ ਸੀ, ਕੱਲੀ ਕੱਲੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਜੀ। ਪਹਿਲਾਂ ਇੱਕ ਵਾਰੀ ਵੀਡੀਓ ਤੁਸੀਂ ਚੈੱਕ ਕਰੋ। ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ ਤੇ ਬੈੱਡਰੂਮ ਤੁਸੀਂ ਦੇਖੋ ਜੀ। ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਪੀਓਪੀ ਕਰਵਾਈ ਹੋਈ ਹੈ, ਡਿਜ਼ਾਈਨ ਪੂਰਾ ਵਧੀਆ ਹੈ ਤੇ ਕੰਧਾਂ ਤੇ ਇਹਨਾਂ ਨੇ ਵਾਲਪੇਪਰ ਲਵਾ ਰੱਖਿਆ। ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਸੀਮੈਂਟਡ ਫਰਸ਼ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਵਧੀਆ ਲੋਬੀ ਮਿਲ ਜੂਗੀ ਖੁੱਲੀ ਡੁੱਲੀ, ਇੱਕ ਆਪਾਂ ਨੂੰ ਬਾਥਰੂਮ ਮਿਲੂਗਾ ਜੀ। ਬਾਕੀ ਲੋਬੀ ਦੀ ਛੱਤ ਦੇਖ ਲਓ। ਬਾਕੀ ਘਰ ਜਿਹੜਾ ਹੈਗਾ ਸੀ ਇਹ ਬਹੁਤ ਬਜਟ ਦੇ ਵਿੱਚ ਸੇਲ ਕਰਨਾ ਮਾਲਕ ਨੇ ਤੇ ਬਜਟ ਦੇ ਵਿੱਚ ਹੀ ਮਿਲ ਰਿਹਾ ਸੀ। ਜੇ ਕਿਸੇ ਨੂੰ ਪਸੰਦ ਆਏ ਤਾਂ ਛੇਤੀ ਕਰਿਓ ਜੀ, ਮਾਲਕ ਨਾਲ ਗੱਲ ਕਰ ਲਿਓ, ਛੇਤੀ ਤੋਂ ਛੇਤੀ ਜਾ ਕੇ ਦੇਖ ਲਿਓ, ਕਿਉਂਕਿ ਰੇਟ ਘੱਟ ਹੈ ਤੇ ਛੇਤੀ ਤੋਂ ਛੇਤੀ ਇਹ ਵਿਕ ਜਾਣਾਗਾ। ਤੇ ਦਸ ਲੱਖ ਰੁਪਇਆ ਇੱਕ ਵਾਰੀ ਮਾਲਕ ਨੇ ਡਿਮਾਂਡ ਕੀਤੀ ਹੈ ਸੀ। ਦਸ ਲੱਖ ਇਹਨਾਂ ਨੇ ਕੋਈ ਵੀ ਐ ਨਹੀਂ ਕਿਹਾ ਵੀ ਮੌਕੇ ਤੇ ਹੋਣਾ ਨਹੀਂਗਾ। ਮਾਲਕ ਕਹਿੰਦੇ ਨੇ ਕੋਠੀ ਦੇ, ਜਦੋਂ ਆ ਕੇ ਕੋਈ ਦੇਖੂਗਾ, ਖਰੀਦਣ ਵਾਸਤੇ ਕੋਈ ਆਊਗਾ, ਪਹਿਲਾਂ ਚੈੱਕ ਕਰੂਗਾ, ਦੇਖੂਗਾ ਤੇ ਜਦੋਂ ਫਿੱਟ ਬੈਠਦਾ ਬੰਦੇ ਦੇ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ, ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਗਲੀਆਂ ਜਿਹੜੀਆਂ ਲੱਗਦੀਆਂ ਪੂਰੀਆਂ ਵਧੀਆ ਲੱਗਦੀਆਂ। ਗੱਡੀ ਵਗੈਰਾ ਜੇ ਕੋਈ ਆਪਣੇ ਕੋਲੇ ਹੈਗੀ ਆ ਜੀ ਤਾਂ ਸਿੱਧੀ ਘਰ ਦੇ ਅੰਦਰ ਲੱਗੂਗੀ। ਗਲੀਆਂ ਤੁਸੀਂ ਆਪ ਚੈੱਕ ਕਰ ਲਓ ਜੀ, ਚਾਰੇ ਪਾਸੇ ਗਲੀਆਂ ਹੀ ਗਲੀਆਂ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਮੇਨ ਗੇਟ ਤੁਸੀਂ ਚੈੱਕ ਕਰੋ, ਵਧੀਆ ਮੇਨ ਗੇਟ ਹੈ ਤੇ ਵਧੀਆ ਹਰ ਇੱਕ ਚੀਜ਼ ਆਪਾਂ ਨੂੰ ਮਿਲੂਗੀ। ਬਾਕੀ ਉੱਪਰ ਕੀ ਕੁਛ ਹੈ ਜੀ, ਕਿਵੇਂ ਦਾ ਕੁਛ ਬਣਿਆ ਹੋਇਆ, ਉੱਪਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ ਤੇ ਤੁਹਾਨੂੰ ਇਸ ਘਰ ਦਾ ਰੇਟ ਕਿਵੇਂ ਲੱਗਿਆ ਸੀ। ਵਧੀਆ ਲੱਗਿਆ ਰੇਟ, ਘਰ ਵਧੀਆ ਲੱਗਿਆ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਚਾਹੇ ਪੰਜਾਬ 'ਚ ਦੇਖ ਰਹੇ ਹੋ, ਹਰਿਆਣੇ 'ਚ ਦੇਖ ਰਹੇ ਹੋ, ਰਾਜਸਥਾਨ ਤੋਂ ਦੇਖ ਰਹੇ ਹੋ, ਕਿਸੇ ਵੀ ਪਿੰਡ 'ਚੋਂ ਦੇਖ ਰਹੇ ਹੋ, ਖੇਤ ਦੇ ਵਿੱਚੋਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਜੇ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ। ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ, ਨਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਕੁਛ ਆਪਣਾ ਲੈਣਾ ਦੇਣਾ ਹੁੰਦਾ ਜੀ। ਫਰੀ ਦੇ ਵਿੱਚ ਸਾਰਾ ਕੰਮ। ਜੇ ਕਿਸੇ ਨੇ ਐਡ ਕਰਵਾਉਣੀ ਆ ਭੇਜੋ ਆਪਣੇ ਕੋਲੇ। ਬਾਕੀ ਉੱਪਰ ਦੀ ਵੀਡੀਓ ਚੱਲ ਰਹੀ ਹੈ ਜੀ ਸਕਰੀਨ ਤੇ, ਤੁਸੀਂ ਚੈੱਕ ਕਰੋ। ਪੂਜਾ ਰੂਮ ਜਿਹੜਾ ਬਣਿਆ ਹੋਇਆ ਸੀ, ਉੱਤੇ ਬਣਿਆ ਹੋਇਆ ਛੱਤ ਤੇ, ਵਧੀਆ ਪੂਜਾ ਰੂਮ ਇਹਨਾਂ ਨੇ ਬਣਾ ਰੱਖਿਆ। ਸਾਰੀ ਛੱਤ ਆਪਾਂ ਨੂੰ ਪੱਕੀ ਕੰਪਲੀਟ ਮਿਲੂਗੀ ਤੇ ਰੰਗ ਰੋਗਨ ਦਾ ਕੰਮ ਤੁਸੀਂ ਦੇਖ ਲਿਆ ਸੀਗਾ ਜੀ, ਹੋਇਆ ਜ਼ਰੂਰ ਹੈ ਪਰ ਮਾੜਾ ਮੋਟਾ ਡੈਮੇਜ ਹੋਇਆ ਪਿਆ ਰੰਗ, ਉਹ ਕੋਈ ਜ਼ਿਆਦਾ ਲੰਮੀ ਚੌੜੀ ਗੱਲ ਹੈ ਨਹੀਂ ਗੀ। ਤੁਸੀਂ ਸਾਰਾ ਕੁਝ ਥੱਲਿਓਂ ਦੇਖ ਲਿਆ ਸੀਗਾ। ਬਾਕੀ ਛੱਤ ਦੇਖ ਲਓ, ਆਸੇ-ਪਾਸੇ ਦਾ ਮਾਹੌਲ ਦੇਖ ਲਓ ਜੀ, ਆਸੇ-ਪਾਸੇ ਦਾ ਏਰੀਆ ਵੀ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਪਿੰਡ ਜਿਹੜਾ ਹੈਗਾ ਸੀ ਖੇਮਦੀਨ ਕੇ ਹੈ, ਖੇਮਦੀਨ ਕੇ ਇਹਨਾਂ ਦਾ ਪਿੰਡ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਵੀ ਸਕਦੇ ਹੋ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤਰਨ ਤਾਰਨ ਇਹਨਾਂ ਨੂੰ ਜ਼ਿਲ੍ਹਾ ਲੱਗਦਾ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਦਸ ਲੱਖ ਰੁਪਈਆ। ਜੇ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਵਾਸਤੇ ਆਪਾਂ ਨੂੰ ਸਮਰਸੀਬਲ ਮੋਟਰ ਮਿਲ ਜੂਗੀ। ਪਾਣੀ ਇੱਕ ਨੰਬਰ ਹੈ, ਬਾਕੀ ਘਰ ਵੀ ਇੱਕ ਨੰਬਰ ਹੈ ਜੀ। ਤੇ ਮਾਲਕ ਕਹਿੰਦੇ ਨੇ ਵੀ ਛੇਤੀ ਤੋਂ ਛੇਤੀ ਮੈਂ ਸੇਲ ਕਰਨਾਗਾ, ਤਾਂ ਕਰਕੇ ਰੇਟ ਹੋਰ ਵੀ ਕਰ ਲਾਂਗੇ। ਤੇ ਰੇਟ ਵੀ ਠੀਕ ਹੈ ਤੇ ਘਰ ਵੀ ਠੀਕ ਹੈ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਜਿਹੜੀ ਆਪਾਂ ਡੀਲ ਅੱਜ ਲੈ ਕੇ ਪਹੁੰਚੇ ਹਾਂ, ਪ੍ਰੋਪਰਟੀ ਜਿਹੜੀ ਲੈ ਕੇ ਪਹੁੰਚੇ ਹਾਂ, ਘਰ ਲੈ ਕੇ ਪਹੁੰਚੇ ਹਾਂ, ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਵੀਡੀਓ ਕਿਵੇਂ ਦੀ ਲੱਗੀ ਤੇ ਘਰ ਕਿਵੇਂ ਦਾ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ ਜੀ। ਬਾਹਰ ਕਰਕੇ ਬਸ ਮਾਲਕ ਨੇ ਛੇਤੀ ਤੋਂ ਛੇਤੀ ਮਤਲਬ ਕਿ ਸੇਲ ਕਰਨੀ ਹੈ, ਤਾਂ ਕਰਕੇ ਰੇਟ ਘੱਟ ਮੰਗਿਆ ਗਾ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਤਿੰਨ ਜ਼ੀਰੋ ਉਨਾਹਠ ਬਾਨਵੇਂ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਤੁਹਾਨੂੰ, ਬਾਹਠ ਅੱਠ ਸੌ ਤਿੰਨ ਜ਼ੀਰੋ ਉਨਾਹਠ ਬਾਨਵੇਂ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ, ਸਿੱਧਾ ਨਾ ਜਾਇਓ ਜੀ, ਪਹਿਲਾਂ ਇੱਕ ਵਾਰੀ ਫੋਨ ਕਰਿਓ ਮਾਲਕ ਨੂੰ। ਸਾਰੀ ਗੱਲਬਾਤ ਜਦੋਂ ਤੁਹਾਡੀ ਹੋ ਗਈ ਕਲੀਅਰ ਤੇ ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ। ਟਾਈਮ ਦੇ ਕੇ ਜਾ ਕੇ ਦੇਖ ਕੇ ਤੇ ਪੂਰੀ ਗੱਲਬਾਤ ਕਰਕੇ ਜਦੋਂ ਫਿੱਟ ਬਹਿੰਦਾ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ, ਰੇਟ ਆਪਦਾ ਮੁਕਾ ਕੇ ਜੀ। ਰੇਟ ਤੁਸੀਂ ਆਪ ਹੀ ਕਰ ਲਿਓ। ਬਾਕੀ ਲੈਣ ਦੇਣ ਦੀ ਗੱਲ ਕਰਨੀ ਹੈ, ਜੋ ਵੀ ਡੀਲ ਕਰਨੀ ਹੈ ਜੀ, ਚਾਹੇ ਜਿਹੜਾ ਬੰਦਾ ਦੇਖ ਰਿਹਾ ਸੀ, ਜਿਹੜੀ ਮੇਰੀ ਭੈਣ ਮੇਰੀ ਮਾਤਾ, ਕੋਈ ਮੇਰਾ ਵੱਡਾ ਬਜ਼ੁਰਗ ਦੇਖ ਰਹੇ ਹੋ, ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਆਪਦੀ ਪੂਰੀ ਤਸੱਲੀ ਕਰਿਓ ਜੀ, ਕਿਉਂਕਿ ਤਸੱਲੀ ਕਰਨੀ ਆਪਦੀ ਜ਼ਰੂਰੀ ਹੁੰਦੀ ਹੈ ਜੀ। ਕਿਵੇਂ ਮਰਜ਼ੀ ਹੈ ਚਾਹੇ ਤਸੱਲੀ ਜ਼ਰੂਰ ਕਰਿਓ, ਕਾਗਜ਼ ਪੇਪਰ ਸਾਰੇ ਚੈੱਕ ਕਰ ਲਿਓ ਜੀ। ਜੋ ਵੀ ਲੈਣ ਦੇਣ ਕਰਨਾ ਆਪਦੀ ਜ਼ਿੰਮੇਵਾਰੀ ਤੇ ਕਰਨਾ ਜੀ। ਜਿਹਨੇ ਵੇਚਣਾ ਉਹ ਵੀ ਧਿਆਨ ਰੱਖਿਆ ਕਰੋ ਜੀ, ਜਿਹਨੇ ਖਰੀਦਣਾ ਉਹ ਵੀ ਧਿਆਨ ਰੱਖਿਆ ਕਰੋ। ਪੂਰੀ ਆਪਦੀ ਤਸੱਲੀ ਕਰ ਲਿਆ ਕਰੋ ਪਹਿਲਾਂ, ਕਿਉਂਕਿ ਬਾਅਦ ਦੇ ਵਿੱਚ ਕੋਈ ਡਾਊਟ ਨਾ ਰਹੇ ਜੀ। ਬਾਕੀ ਆਪਣਾ ਤਾਂ ਸਿਰਫ ਐਡ ਕਰਨ ਦਾ ਕੰਮ ਹੈ ਜੀ, ਆਪਾਂ ਵਿੱਚ ਵਿਚਾਲੇ ਕੁਝ ਨਹੀਂ ਕਰਦੇ, ਆਪਾਂ ਸਿਰਫ ਐਡ ਕਰਦੇ ਹਾਂ ਜੀ, ਵੀਡੀਓ ਪਾਉਂਦੇ ਹਾਂ ਤੇ ਆਪਣਾ ਸਿਰਫ ਦਿਖਾਉਣ ਦਾ ਕੰਮ ਹੈ। ਅੱਗੇ ਦਾ ਜਿਹੜਾ ਪ੍ਰੋਸੀਜਰ ਹੈ ਜੀ, ਜੋ ਵੀ ਲੈਣ ਦੇਣ ਦਾ, ਖਰੀਦਣ ਦਾ ਜਿਹੜਾ ਪ੍ਰੋਸੀਜਰ ਅੱਗੇ ਦਾ ਉਹ ਤੁਹਾਡਾ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗੀ, ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਜਿੰਨੇ ਮੇਰੇ ਭਰਾ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਆਪਣੇ ਕੋਲੇ ਭੇਜੋ ਜੀ, ਐਡ ਆਪਾਂ ਫਰੀ ਚਲਾਵਾਂਗੇ। ਠੀਕ ਹੈ ਜੀ। ਆਪਣਾ ਵੱਟਸਅੱਪ ਨੰਬਰ ਉੱਤੇ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣਾ ਲਿਖਿਆ ਰਹਿੰਦਾ ਜੀ। ਬਾਕੀ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ ਤੇ ਹਰ ਰੋਜ਼ ਅਲੱਗ-ਅਲੱਗ ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਘਰ ਕੋਠੀ ਮਕਾਨ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਥੋਂ ਕਿੰਨੇ ਰੇਟ ਦੇ ਵਿੱਚ ਕੀ ਚਾਹੀਦਾ ਹੈ, ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਜਿਨ੍ਹਾਂ ਨੇ ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਸ਼ੁਕਰੀਆ, ਧੰਨਵਾਦ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।